ਵੀ ਧਿਆਨ ਰੱਖਿਓ, ਆਗੇ ਦੇਖ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਜਿਹੜਾ ਪਿੱਛੇ ਬੀਤ ਗਿਆ ਉਹਨੂੰ ਕੋਈ ਗੱਲ ਨਹੀਂ, ਛੱਡ ਦੋ, ਕੋਈ ਗੱਲ ਨਹੀਂ। ਇਤਨਾ ਪਹਿਰਾ ਤੇਜ਼ ਕਰ ਦਿਓ ਆਪਣਾ, ਬਾਣੀ ਦਾ ਪਹਿਰਾ, ਨਿਤਨੇਮ ਦਾ ਪਹਿਰਾ ਵਧਾ ਦਿਓ। ਕਿਵੇਂ ਉਹ ਕਹਿੰਦੇ ਨਾ ਕਿ ਪਿਛਲੇ ਸਾਫ਼ ਹੋਈ ਜਾਣ ਸਾਰਾ ਕੁਝ, ਜਿਹੜੇ ਸਾਡੇ ਪਾਪਾਂ ਦੇ ਘੜੇ ਭਰੇ ਪਏ ਨੇ ਨਾ, ਉਹ ਖਾਲੀ ਹੋਈ ਜਾਣ, ਨਾਮ ਦੇ ਭਰੇ ਜਾਣ। ਇਤਨਾ ਪਹਿਰਾ ਵਧਾ ਦਿਓ, ਨਿਤਨੇਮ ਦੇ ਪਹਿਰੇ ਵਧਾਓ ਭਾਈ। ਕਰਨੀ ਨਾਮਾ ਦਾ ਪਾਠ ਪੜ੍ਹਿਓ ਕਦੀ? ਕਰਨੀ ਨਾਮੇ ਦਾ ਪਾਠ ਪੜ੍ਹਿਓ ਕਦੀ? ਸਮਝ ਵੀ ਨਹੀਂ ਆਉਣੀ ਕਿ ਕਿੰਨੇ ਕੁ ਜਾਣੇ ਨੇ ਜਿਹਨੇ ਕਰਨੀ ਨਾਮੇ ਦਾ ਪਾਠ ਪੜ੍ਹਦੇ ਹਨ। ਧੰਨ ਗੁਰੂ ਨਾਨਕ ਪਾਤਸ਼ਾਹ, ਪਤਾ ਲੱਗ ਜਾਏਗਾ ਕਿ ਮਹਾਰਾਜ ਕਹਿੰਦੇ ਕਿ ਕੀ ਕੀ ਹੋਣਾ ਹੈ, ਕਲਯੁਗ ਇਹ ਕੀ ਹੈ ਤੇ ਸਤਯੁਗ ਕੀ ਹੈ, ਖਾਲਸਾ ਰਾਜ ਕੀ ਹੈ, ਸਾਰਾ ਕੁਝ ਉਹਦੇ ਵਿੱਚ ਲਿਖਿਆ। ਪੜ੍ਹਿਓ ਕਦੀ ਕਰਨੀ ਨਾਮਾ ਦਾ ਪਾਠ। ਮਹਾਰਾਜ ਕਹਿੰਦੇ ਮੈਂ ਤੁਹਾਨੂੰ ਰਾਜ ਲੈ ਕੇ ਦੇਣਾ ਹੈ। ਮਹਾਰਾਜ ਕਹਿੰਦੇ ਪਹਿਲੋਂ ਤਾਂ ਮੈਂ ਤੁਹਾਨੂੰ ਇੱਥੇ ਤੱਕ ਲੈ ਕੇ ਦਿੱਤਾ ਨਾ, ਆ ਖੈਬਰ ਤੱਕ। ਮਹਾਰਾਜ ਕਹਿੰਦੇ ਹੁਣ ਮੈਂ ਮੱਕਾ ਮਦੀਨਾ ਕੋ ਜੀਤ ਕੇ, ਮੱਕੇ ਮਦੀਨੇ ਨੂੰ ਮੈਂ ਜਿੱਤ ਕੇ। ਮਹਾਰਾਜ ਕਹਿੰਦੇ ਜਿੱਥੋਂ ਸੂਰਜ ਉਗਦਾ ਹੈ ਤੇ ਜਿੱਥੋਂ ਅਸਤ ਹੁੰਦਾ ਹੈ, ਉੱਥੋਂ ਤੱਕ ਮੈਂ ਤੁਹਾਨੂੰ ਰਾਜ ਲੈ ਕੇ ਦੇਣਾ ਹੈ, ਚੌ ਯੁੱਗਾਂ ਤੱਕ। ਮਹਾਰਾਜ ਕਹਿੰਦੇ ਖਾਲਸੇ ਦਾ ਰਾਜ ਹੋਣਾ ਹੈ। ਤੇ ਤੁਸੀਂ ਫਿਰ ਇੱਕ ਮਹਾਰਾਜ ਨੇ ਉਹਦੇ ਵਿੱਚ ਇੱਕ ਪੰਕਤੀ ਹੋਰ ਲਿਖੀ ਹੈ, ਜਿਹੜਾ ਉਹ ਰਾਜ ਹੈ ਨਾ ਉਹ ਖਾਲਸੇ ਦਾ, ਜੋ ਇਹ ਜਿਹਨੂੰ ਅਸੀਂ ਸਤਯੁਗ ਕਹਿੰਦੇ ਹਾਂ, ਸੱਚਖੰਡ ਆਣਾ ਹੈ, ਉਹ ਨੀਲਾ ਬਾਣਾ ਪਹਿਰ ਕੇ ਅਵਰ ਨਾ ਦਿਸਸੀ ਕੋਏ। ਮਹਾਰਾਜ ਕਹਿੰਦੇ ਫਿਰ ਉਸ ਰਾਜ ਦੇ ਵਿੱਚ ਨੀਲੇ ਬਾਣੇ ਵਾਲੇ ਹੋਣਗੇ, ਇਹ ਲੰਮੇ ਦਾੜੇ ਵਾਲੇ ਹੋਣਗੇ, ਬਾਣੇ ਵਿੱਚ ਜੋ ਰਹੇਗਾ ਉਹੀ ਇਹ ਰਾਜ ਦੇਖ ਸਕੇਗਾ, ਉਹੀ ਇਹ ਸਾਰਾ ਕੁਝ ਦੇਖ ਸਕੇਗਾ, ਅਵਰ ਨਾ ਦਿਸੀ ਕੋਈ। ਮਹਾਰਾਜ ਕਹਿੰਦੇ ਫਿਰ ਹੋਣਾ ਪਤਾ ਕੀ ਹੈ ਸਤਯੁਗ ਵਿੱਚ? ਮਹਾਰਾਜ ਕਹਿੰਦੇ ਪਰਬਤ ਨੇ ਜਿਹੜੇ ਇਹ ਵੀ ਫਲ ਦੇਣਗੇ, ਵੱਧ ਤੋਂ ਵੱਧ ਫਲ ਦੇਣਗੇ। ਕਹਿੰਦੇ ਜਿਹੜੀਆਂ ਮੱਝਾਂ ਗਾਵਾਂ ਹਨ ਉਹ ਬੜੀਆਂ ਦੁੱਧ ਵੱਧ ਤੋਂ ਵੱਧ ਦੁੱਧ ਦੇਣ ਲੱਗ ਜਾਣਗੀਆਂ। ਸਤਯੁਗ ਦੀਆਂ ਨਿਸ਼ਾਨੀਆਂ ਨੇ ਭਾਈ। ਪਰ ਅਸੀਂ ਦੇਖਣ ਯੋਗ ਹਾਂ, ਅਸੀਂ ਦੇਖਣ ਯੋਗ ਹਾਂ। ਅਸੀਂ ਤਾਂ ਇਹ ਵੇਖ ਲਈਏ। ਮੈਂ ਕਈ ਕੱਲ੍ਹ ਵੀ ਕੀਰਤਨ ਕਰਨ ਗਿਆ ਚੰਬੇ ਤੇ ਮੈਂ ਇੱਕ ਗੱਲ ਕਹੀ, ਮੈਂ ਕਿਹਾ ਅਸੀਂ ਮਨੁੱਖ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹਾਂ, ਲਗਭਗ ਜਿਤਨੇ ਵੀ ਹਨ ਅਸੀਂ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹਾਂ, ਅਸੀਂ ਲੋਕਾਂ ਦੇ ਸੁੱਖਾਂ ਤੋਂ ਦੁਖੀ ਹਾਂ। ਉਹ ਸੁੱਖ ਕਿਉਂ ਹੈ, ਉਹ ਸੁਖੀ ਕਿਉਂ ਹੈ, ਅਸੀਂ ਇਹਦੇ ਕਰਕੇ ਦੁਖੀ ਹਾਂ। ਕਿਉਂ ਕਿ ਭਾਈ ਕਿਸੇ ਕੋਲੋਂ ਜ਼ਿਆਦਾ ਧਨ ਆ ਗਿਆ, ਉਹ ਇਸੇ ਕਰਕੇ ਦੁਖੀ ਹਾਂ। ਕੋਈ ਚੰਗਾ ਨੌਕਰੀ ਲੱਗ ਗਿਆ, ਅਸੀਂ ਉਹਦੇ ਕਰਕੇ ਦੁਖੀ ਹਾਂ। ਉਹਦਾ ਬੱਚਾ ਬਾਹਰ ਚਲਾ ਗਿਆ, ਅਸੀਂ ਇਹਦੇ ਕਰਕੇ ਦੁਖੀ ਹਾਂ। ਉਹਦੀ ਨੂੰਹ ਚੰਗੀ ਹੈ, ਇਹਦੀ ਇਹਦੇ ਕਰਕੇ ਦੁਖੀ ਹਾਂ। ਕਿਹੜਾ ਦੁੱਖ ਹੈ ਸਾਨੂੰ? ਆਪਣਾ ਦੁੱਖ ਨਹੀਂ ਹੈ, ਦੂਜਿਆਂ ਦਾ ਦੁੱਖ ਹੈ। ਕਦੀ ਨਿਤਨੇਮ ਦਾ ਪਹਿਰਾ ਕਦੀ ਕਰਨਾ ਨਹੀਂ, ਬਾਣੀ ਤੇ ਬਾਣਾ ਅੰਦਰ ਹੈ ਨਹੀਂ। ਮਾਫ ਕਰਿਓ, ਜੇ ਬਾਣੀ ਧੁਰੋਂ ਆਈ ਹੈ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਤੇ ਮਾਫ ਕਰਿਓ ਬਾਣਾ ਵੀ ਧੁਰੋਂ ਆਇਆ ਹੈ।
ਲੈ ਬਾਣੇ ਪਾਉਣ ਨਾਲ ਕੀ ਹੁੰਦਾ ਹੈ? ਬਾਣੇ ਪਾਉਣ ਨਾਲ ਕੀ ਹੁੰਦਾ ਹੈ? ਭਾਈ ਬਾਣੇ ਪਾਉਣ ਨਾਲ ਬਹੁਤ ਕੁਝ ਹੁੰਦਾ ਹੈ। ਅਸੀਂ ਇੱਕ, ਮੈਂ ਸਿੰਘ ਨੂੰ ਗੱਲ ਕਰ ਰਿਹਾ ਸੀ, ਮਾਫ ਕਰਿਓ, ਇਹ ਸਿੰਘ ਦਿੱਲੀ ਦਾ ਹੈ। ਅਸੀਂ ਕਈ ਵਾਰੇ ਲੋਅਰ ਟੀ-ਸ਼ਰਟ ਦੇ ਵਿੱਚ ਜਾਂ ਗੱਡੀ ਵਿੱਚ ਕਿਤੇ ਪਿੰਡੋਂ ਆਉਂਦਾ ਜਾਂ ਦਿੱਲੀੋਂ ਆਉਂਦਾ ਤੇ ਕਈ ਵਾਰ ਸਫ਼ਰ ਕਰਦਾ ਹੈ, ਕਹਿੰਦਾ ਵੀਰ ਮੈਂ ਇੱਕ ਨਾ ਇੱਕ ਐਕਸਪੀਰੀਅੰਸ ਕੀਤਾ ਹੈ ਜ਼ਿੰਦਗੀ ਦਾ। ਕਹਿੰਦਾ ਜਦੋਂ ਇਸ ਬਾਣੇ ਵਿੱਚ ਹੋਈਦਾ ਹੈ ਨਾ ਤੇ ਸਤਿਕਾਰ ਇੰਨਾ ਮਿਲਦਾ ਹੈ ਸਾਰੇ ਪੱਛੋਂ, ਕੋਈ ਸਾਡਾ ਟੋਲ ਵੀ ਨਹੀਂ ਲੱਗਦਾ। ਮਾਫ ਕਰਿਓ, ਗੱਲ ਵੈਸੇ ਗੱਲ ਕਰਨ ਲੱਗਿਆ। ਸਤਿਕਾਰ ਹੈ ਕਿਹਦਾ? ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ। ਕਿਹਦਾ? ਇਸ ਬਾਣੇ ਦਾ। ਅਸੀਂ ਪੈਂਟਾਂ ਸ਼ਰਟਾਂ ਦੇ ਵਿੱਚ ਤੁਹਾਡੇ ਨਾਲ ਘੁੰਮਣ ਲੱਗ ਜਾਈਏ, ਤੁਹਾਡੇ ਵਿੱਚ ਵਿਚਰਨ ਲੱਗ ਜਾਈਏ, ਤੁਸੀਂ ਕਿਉਂ ਸਤਿਕਾਰ ਕਰੋਗੇ ਭਾਈ? ਤੇ ਜੇ ਇਸੇ ਕਰਕੇ ਅਸੀਂ ਬਾਣੇ ਵਿੱਚ ਸਤਿਕਾਰ ਹੈ, ਬਾਣੇ ਦਾ ਵੀ ਸਤਿਕਾਰ ਹੈ ਭਾਈ, ਬਾਣਾ ਵੀ ਪਾਇਆ ਕਰੋ। ਲੈ ਤੁਸੀਂ ਉਹ ਕੱਪੜੇ ਲੈ, ਕੱਪੜਿਆਂ ਦਾ ਕੀ ਹੈ? ਕੱਪੜਿਆਂ ਦਾ ਕੀ? ਮਹਾਰਾਜ ਕਹਿੰਦੇ ਲਿਖਿਆ ਨਹੀਂ, ਮਹਾਰਾਜ ਨੇ ਨਹੀਂ ਲਿਖਿਆ ਗੁਰਬਾਣੀ 'ਚ, ਜਿਤ ਪਹਿਨੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ। ਭਈ ਧਿਆਨ ਰੱਖਿਆ ਕਰੋ ਨਿੱਕੀਆਂ ਨਿੱਕੀਆਂ ਗੱਲਾਂ। ਖਾਲਸਾ ਜਿਹੜਾ ਹੈ, ਇਹ ਨਹੀਂ ਸਿੱਖੀ ਕੀ ਹੈ, ਸਿੱਖੀ ਕਮਾਉਣੀ ਕੀ ਹੈ। ਨਹੀਂ, ਸਿੱਖਾਂ ਦਾ ਕੰਮ ਹੈ ਜੀ, ਸਿੱਖ ਦਾ ਕੰਮ ਹੈ ਸਿੱਖਣਾ। ਸਿੱਖ ਦੀ ਡੈਫੀਨੇਸ਼ਨ ਹੈ ਜੀ ਸਿੱਖਣਾ। ਤੇ ਕੀ ਸਿੱਖਣਾ? ਉਹ ਸ਼ਰਾਬ ਪੀਂਦਾ ਉਹ ਦੇਖ ਲਓ, ਉਹ ਸਿੱਖ ਲਓ। ਉਹ ਗਲਤ ਕੰਮ ਕਰਦਾ ਉਹ ਸਿੱਖ ਲਓ। ਸਿੱਖਣਾ ਵੀ ਕੀ ਹੈ? ਜੋ ਗੁਰਮਤਿ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਜੋ ਗੁਰੂ ਮਰਿਆਦਾ ਅਨੁਸਾਰ ਕਹਿ ਰਹੇ ਉਹ ਸਿੱਖੋ। ਮਹਾਰਾਜ ਨੇ ਤਾਂ ਲਿਖਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹਿਤ ਸੋਈ ਸਿੱਖ ਮੇਰਾ, ਉਹ ਸਾਹਿਬ ਉਸਕਾ ਚੇਰਾ। ਸਿੱਖਣਾ ਵੀ ਸਿੱਖੀ ਹੈ ਰਹਿਤ ਦੇ ਨਾਲ ਭਾਈ, ਮਰਿਆਦਾ ਦੇ ਨਾਲ। ਗੁਰੂ ਕਿਰਪਾ ਕਰੇ ਇਤਨੀ ਕੁ ਸੇਵਾ ਪ੍ਰਵਾਨ ਕਰਨੀ।